ਮੇਰਾ ਮੈਸੇਜ ਕੇਵਲ ਹਿੰਦੂ ਲਈ ਨਹੀਂ ਆ, ਹਿੰਦੂ ਲਈ ਵੀ ਆ ਤੇ ਤੁਰਕ ਲਈ ਵੀ। ਮੈਂ ਦੋਨਾਂ ਨੂੰ ਸਮਝਾਉਂਦਾ, ਕਿਉਂਕਿ ਮੈਂ ਦੋਨਾਂ ਵਿੱਚੋਂ ਇੱਕ ਨੂੰ ਦੇਖ ਰਿਹਾ, ਇੱਕ ਨੂੰ। ਖਿਮਾ ਕਰਿਓ, ਬਾਬੇ ਨਾਨਕ ਸਾਹਿਬ ਨੇ ਸਾਰੀ ਜ਼ਿੰਦਗੀ ਕੋਸ਼ਿਸ਼ ਕੀਤੀ, ਮੰਦਰ ਵਾਲਾ ਮਸਜਿਦ ਵਿੱਚੋਂ ਰਾਮ ਨੂੰ ਦੇਖ ਲੈ ਤੇ ਮਸਜਿਦ ਵਾਲਾ ਮੰਦਰ ਵਿੱਚੋਂ ਅੱਲਾ ਨੂੰ ਦੇਖ ਲੈ, ਕੁਰਾਨ ਵਾਲਾ ਗੀਤਾ ਜੀ ਵਿੱਚੋਂ ਰੱਬ ਨੂੰ ਦੇਖ ਲੈ, ਕੁਰਾਨ ਵਾਲਾ ਗੀਤਾ ਵਿੱਚੋਂ ਅੱਲਾ ਨੂੰ ਦੇਖ ਲੈ, ਗੀਤਾ ਵਾਲਾ ਕੁਰਾਨ ਵਿੱਚੋਂ ਰਾਮ ਨੂੰ ਦੇਖ ਲੈ। ਸਾਰੀ ਉਮਰ ਕੋਸ਼ਿਸ਼ ਕੀਤੀ ਔਰ ਇਹਦੇ ਲਈ ਉਹਨਾਂ ਨੇ ਸਾਰਥਕ ਉਪਾਅ ਵੀ ਕੀਤੇ। ਉਹ ਮੰਦਰ ਵੀ ਗਏ, ਉਹ ਮਸਜਿਦ ਵੀ ਗਏ, ਪਰ ਅੰਤ ਤੇ ਬਾਬਾ ਨਾਨਕ ਸਾਹਿਬ ਸਰੀਰ ਛੱਡਦੇ ਨੇ ਤੇ ਦੋਨੋਂ ਫਿਰ ਲੜ ਪਏ। ਇੱਕ ਕਹਿ ਰਿਹਾ ਨਾਨਕ ਹਿੰਦੂ ਹੈ, ਇੱਕ ਕਹਿ ਰਿਹਾ ਨਾਨਕ ਜੀ ਪੀਰ ਨੇ। ਸਾਰੀ ਉਮਰ ਸਮਝਾਇਆ ਕਿ ਤੁਸੀਂ ਦੋਨੋਂ ਇੱਕ ਹੀ ਹੋ, ਇੱਕ ਹੀ ਹੋ। ਕਬੀਰ ਆਖਦੇ ਨੇ, ਮੈਂ ਤਾਂ ਇੱਕ ਹੈ ਦੇਖਤ ਮਨ ਪਤਿਆਹੀ, ਮੇਰਾ ਮਨ ਪਤੀਜ ਗਿਆ। ਮੈਂ ਤੇ ਹੁਣ ਸਭ ਜਗ੍ਹਾ ਤੋਂ ਇੱਕ ਰਾਮ ਨੂੰ ਦੇਖ ਰਿਹਾ, ਇੱਕ ਪਰਵਰਦਗਾਰ ਨੂੰ ਦੇਖਦੇ ਹਾਂ। ਜਬ ਬੁੱਧ ਹੋਤੀ, ਜਦ ਮੇਰੇ ਵਿੱਚ ਮੈਂ ਵਾਲੀ ਅਕਲ ਸੀ, ਮੈਂ ਵਾਲੀ ਅਕਲ ਸੀ।